ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਤੇ ਆਪਾਂ ਪਹੁੰਚ ਗਏ ਸੀਗੇ ਸਵੇਰੇ ਸਵੇਰੇ ਖੇਤ, ਤੇ ਮੈਂ ਕਿਹਾ ਚੱਲ ਨਾਲੇ ਹੁਣ ਸਪਰੇਅ ਕਰ ਆਉਂਦੇ ਆ, ਠੀਕ ਆ ਨਾ ਯਾਰ। ਸੁੰਡੀ ਬਹੁਤ ਪੈ ਗਈ ਮੱਕੀ ਤੇ, ਤਾਂ ਕਰਕੇ ਸਵੇਰੇ ਸਵੇਰੇ ਅੱਜ ਮੈਂ ਧਾਵਾ ਬੰਨ੍ਹਿਆ, ਮੈਂ ਕਿਹਾ ਵੀ ਸਪਰੇਅ ਕਰ ਦਈਏ ਹਨਾ। ਮੱਕੀ ਦੇ ਵਿੱਚ ਬਈ ਸੁੰਡੀ ਹੈਗੀ ਆ, ਬਰੀਕ ਖਾਸੀ ਆ ਵਿੱਚ ਵਿੱਚ, ਸਾਈਡਾਂ ਤੇ ਹੈਗੀ ਆ ਵੱਧ, ਵਿੱਚ ਜਦੋਂ ਵੜ ਕੇ ਦੇਖਿਆ ਵਿੱਚ ਥੋੜ੍ਹੀ ਜਿਹੀ ਘੱਟ ਆ। ਕਿਸੇ ਕਿਸੇ ਮੰਨ ਲਓ ਵੀ ਹੁਣ ਜਿਹੜੀ ਛੱਲੀ ਆ ਗਈ ਉਹਦੇ ਵਿੱਚ ਆ ਸੁੰਡੀ, ਤੇ ਹੁਣ ਜਿਹੜੀਆਂ ਛੱਲੀਆਂ ਲੱਗੀਆਂ ਵੀਆਂ ਨੇ ਵਿੱਚ ਨਾ, ਉਹਨਾਂ ਦੇ ਵਿੱਚ ਜਿਹੜੇ ਵਾਲ ਜੇ ਹੁੰਦੇ ਆ, ਉਹ ਉੱਪਰ ਨਹੀਂ ਹੁੰਦੇ, ਦਾੜ੍ਹੀ ਜਿਹੀ ਹੁੰਦੀ ਆ, ਉਹਦੇ ਵਿੱਚ ਆ ਗਈ ਹੈਗੀ ਆ। ਮੈਂ ਕਿਹਾ ਯਾਰ ਛੱਲੀਆਂ ਫਿਰ ਖਰਾਬ ਨਾ ਹੋ ਜਾਣ, ਮੈਂ ਕਿਹਾ ਚੱਲ ਸਪਰੇਅ ਕਰ ਹੀ ਦਿੰਦੇ ਆ ਹਨਾ। ਤੇ ਬਾਕੀ ਬਈ ਸਪਰੇਅ ਦੀ ਤਿਆਰੀ ਸੀਗੀ, ਤੇ ਆਹ ਪਿਆ ਪੰਪ ਇੱਧਰ, ਤੇ ਸਵੇਰੇ ਸਵੇਰੇ ਮੈਂ ਕਿਹਾ ਚੱਲ ਵੀ ਅੱਜ ਸਪਰੇਅ ਕਰ ਦਿੰਦੇ ਆ। ਬਾਕੀ ਬਈ ਯਾਰ ਮੱਕੀ 'ਚ ਸਪਰੇਅ ਕਰਨੀ ਔਖੀ ਤਾਂ ਹੈਗੀ ਆ ਹਨਾ, ਹੈ ਵੱਡੀ ਬਹੁਤ ਆ, ਉਹ ਤੁਸੀਂ ਸਾਹਮਣੇ ਦੇਖ ਲਓ, ਵੱਡੀ ਬਹੁਤ ਆ, ਸਪਰੇਅ ਕਰਨੀ ਔਖੀ ਆ ਪਰ। ਤੇ ਇੱਕ ਗੱਲ ਹੋਰ ਆ, ਹੁਣ ਮੈਂ ਤੁਹਾਨੂੰ ਸੁੰਡੀ ਵੀ ਦਿਖਾ ਦਿੰਦਾ ਵਿੱਚ ਸੁੰਡੀ, ਕਿਉਂਕਿ ਜਿਹੜੇ ਵਾਲ ਦਾੜ੍ਹੀ ਜੀ ਆ ਨਾ, ਉਹਦੇ ਵਿੱਚ ਛੱਲੀ ਦੇ ਹੈਗੀ ਆ ਸੁੰਡੀ, ਤੇ ਤੁਸੀਂ ਧਿਆਨ ਨਾਲ ਦੇਖਿਓ। ਸਾਈਡਾਂ ਸੂਡਾਂ ਤੇ ਖਾਸੀ ਆ, ਤੇ ਬਾਕੀ ਮੈਂ ਯਾਰ ਦਿਖਾ ਵੀ ਦਿੰਦਾ ਤੁਹਾਨੂੰ ਹਨਾ, ਛੱਲੀ ਫੋਲ ਕੇ ਇੱਕ ਦੋ ਚ ਮੈਂ ਇੱਥੇ ਦਿਖਾ ਦਿੰਦਾ, ਹੈਗੀ ਆ ਸੁੰਡੀ ਕਾਫੀ ਆ ਵਿੱਚ। ਸਾਈਡਾਂ ਤੇ ਯਾਨੀ ਕਿ ਵੱਡੀ ਆ, ਤੇ ਜਿਹੜਾ ਵਿੱਚ ਵੜ ਕੇ ਦੇਖਣਾ ਆਪਾਂ, ਵਿੱਚ ਵੜ ਕੇ ਸੁੰਡੀ ਹੈਗੀ ਆ ਛੋਟੀ। ਸਵੇਰ ਦੇ ਆਥਣ ਵੇਲੇ ਉੱਪਰ ਹੁੰਦੀ ਆ, ਤਾਂ ਕਰਕੇ ਨਾ ਆਹ ਮੈਂ ਤੁਹਾਨੂੰ ਦਿਖਾਉਣਾ। ਇੱਥੇ ਨਾ ਕਿਸੇ ਕਿਸੇ ਡਾਲ 'ਚ ਮੈਂ ਕੱਲ੍ਹ ਦੇਖੀਆਂ ਸੀਗੀਆਂ ਦੁਪਹਿਰੇ ਜੋ, ਦੁਪਹਿਰੇ ਕਿਉਂਕਿ ਇਹ ਲੁਕ ਜਾਂਦੀ ਆ ਯਾਰ ਸੁੰਡੀ। ਆਹ ਵਿੱਚ ਹੈਗੀ ਆ ਯਾਰ ਬਰੀਕ, ਆ ਦੇ ਆਹ ਵਿੱਚ ਬਰੀਕ ਸੁੰਡੀ ਹੈਗੀ ਆ। ਤੇ ਮੈਂ ਕਿਹਾ ਚੱਲ ਵੀ ਸਵੇਰ ਦਾ ਟਾਈਮ ਆ ਹਨਾ, ਸਵੇਰੇ ਸਵੇਰੇ ਕਰ ਦਿੰਦੇ ਆ ਸਪਰੇ। ਆਥਣੇ ਥੋੜ੍ਹੀ ਜਿਹੀ ਗਰਮੈਸ਼ ਹੁੰਦੀ ਆ, ਹੁਣ ਆਥਣੇ ਵੀ ਵਧੀਆ ਠੀਕ ਆ। ਊਂ ਤਾਂ ਆਥਣੇ ਕਰਨੀ ਸੀ ਕੱਲ੍ਹ, ਥੋੜ੍ਹਾ ਜਿਹਾ ਟਾਈਮ ਲੱਗਿਆ ਨਹੀਂ ਆਥਣੇ ਕੱਲ੍ਹ ਸ਼ਾਮ ਨੂੰ, ਤੇ ਕੁਛ ਮੌਸਮ ਖਰਾਬ। ਮੈਂ ਲੈ ਕੇ ਆਇਆ ਸੀਗਾ ਦਵਾਈ ਪਾਉਣ ਵਾਸਤੇ, ਉਹ ਵੀ ਦਿਖਾਉਣ ਲੱਗਿਆ, ਠੀਕ ਆ। ਤੇ ਇੱਕ ਮੈਂ ਹੋਰ ਵੀ ਜੁਗਾੜ ਕਰਿਆ, ਮੈਂ ਕਿਹਾ ਵੀ ਹਨਾ ਜੋ ਸਪਰੇਅ ਕਰਨੀ ਆ, ਪਾਈਪ ਆ ਜਿਹੜਾ ਉਹ ਤਾਂ ਵੀ ਉੱਪਰ ਤੱਕ ਜਾਣਾ ਨਹੀਂ ਹੈਗਾ, ਠੀਕ ਆ। ਉਹਦੇ ਨਾਲ ਮੈਂ ਕੀ ਕਰਿਆ, ਡੰਡਾ ਹੀ ਬੰਨ੍ਹ ਲਿਆ ਬਈ, ਆਹ ਦੇ ਆਹ ਜੁਗਾੜ ਕਰਿਆ ਆਪਾਂ ਨੇ। ਹੁਣ ਐਂ ਹੈਗਾ ਜੇ ਇੱਥੋਂ ਫੜ ਕੇ ਪਾਈਪ ਛੋਟੀ ਆ ਯਾਰ ਉੱਪਰ ਫੇਰ ਵੀ ਹਨਾ ਆਪਦੇ ਉੱਪਰ ਹੀ ਪਊ, ਜੇ ਹੁਣ ਆਹ ਡੰਡਾ ਬੰਨ੍ਹਿਆ ਹੋਊ ਥੋੜ੍ਹਾ ਜਿਹਾ, ਇੰਨਾ ਕੁ ਫਰਕ ਪੈ ਜੂ ਨਾਲੀ ਦਾ, ਸਾਈਡਾਂ ਦੇ ਉੱਪਰ ਸਾਰੇ ਸਪਰੇਅ ਆ ਜਿਹੜੀ ਪਈ ਜਾਣੀ ਆ, ਨਹੀਂ ਫਿਰ ਉਸ ਤਰ੍ਹਾਂ ਪੈਣੀ ਨਹੀਂ ਸੀਗੀ ਜੇ ਇਕੱਲੀ ਪਾਈਪ ਰੱਖਦੇ। ਹੁਣ ਡੰਡਾ ਬੰਨ੍ਹ ਲਿਆ ਤੇ ਹੁਣ ਇਹਦੇ ਨਾਲ ਸਾਰੇ ਸਪਰੇਅ ਆ ਜਿਹੜੀ ਖਿੰਡੂਗੀ ਉੱਪਰ। ਤੇ ਬਾਕੀ ਹੁਣ ਦਵਾਈ ਵੀ ਯਾਰ ਤੁਹਾਨੂੰ ਦਿਖਾਈ ਦਿੰਦਾ ਹਨਾ ਵੀ ਕਿਹੜੀ ਕਿਹੜੀ ਲੈ ਕੇ ਆਏ ਆਪਾਂ।
ਤੇ ਇੱਕ ਮਿੰਟ ਆਪਾਂ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਦਵਾਈ। ਤਾਂ ਆਹ ਦਵਾਈਆਂ ਲੈ ਕੇ ਆਂਦੀਆਂ ਨੇ ਨਾ, ਇੱਕ ਤਾਂ ਟਰੂਡੋ ਲੈ ਕੇ ਆਏ ਆ, ਇਹ ਬਹੁਤ ਵਧੀਆ ਦਵਾਈ ਆ। ਮੈਂ ਇਹ ਪਹਿਲਾਂ ਅੱਗੇ ਵੀ ਵਰਤਦਾ ਰਿਹਾਗਾ, ਘੱਟੋ ਘੱਟ 20 ਤੋਂ 25 ਦਿਨ ਦਾ, 25 ਦਿਨ ਦਾ ਅਸਰ ਇਹਦਾ ਹੈਗਾ ਯਾਰ। ਆਹ ਟਰੂਡੋ ਦਾ, ਇਹ ਟਰੂਡੋ ਦਾ 20-25 ਦਿਨ ਦਾ ਅਸਰ ਹੈਗਾ। ਤੇ ਹੁਣ ਜਿਹੜੀ ਲੈ ਕੇ ਆਏ ਆ 505 ਲੈ ਕੇ ਆਏ ਇੱਕ ਨਾਲ 505 ਦਾ। ਇਹ ਪਤਾ ਕੀ ਚੱਕਰ ਆ, ਇਹ ਜਿਹੜੀ ਸੁੰਡੀ ਹੈ ਨਾਲ ਦੀ ਨਾਲ ਝਾੜ ਦੂ। ਇਹ ਵੀ ਬਹੁਤ ਵਧੀਆ ਦਵਾਈ ਆ। ਥੋੜੀ ਜਿਹੀ ਲੜਦੀ ਤਾਂ ਹੈਗੀ ਆ, ਮੂੰਹ ਸਿਰ ਬੰਨ ਕੇ ਆਪਾਂ ਕੋਈ ਗੱਲ ਨਹੀਂ, ਫਿਰ ਵੀ ਕਰ ਲਾਂਗੇ ਸਪਰੇ। ਇਹ ਦੋਹੇ ਦਵਾਈਆਂ ਪਾਵਾਂਗੇ, ਦੋਹੇ ਦਵਾਈਆਂ ਪਾ ਕੇ ਇਹਨੇ ਸੁੰਡੀ ਨਾਲ ਦੀ ਨਾਲ ਝਾੜ ਦੇਣੀ ਆ 505 ਨੇ। ਟਰੂਡੋ ਆ ਜਿਹੜੀ, ਇਹਦਾ 20 ਕੁ ਦਿਨ ਦਾ ਅਸਰ ਰਹਿ ਜੂ, ਉਦੋਂ ਪੱਕ ਜਾਣੀ ਆ। ਤੇ ਜੇ ਤਾਂ ਅਚਾਰ ਪਾਉਣਾ ਹੁੰਦਾ ਫਿਰ ਤਾਂ ਚੱਲ ਜਾਂਦਾ ਹਨਾ। ਤੇ ਹੁਣ 20 ਨਹੀਂ, ਇੱਕ ਮਹੀਨੇ ਤੱਕ ਇਹਨੇ ਪੱਕ ਜਾਣਾ, ਉਦੋਂ ਫਿਰ ਵੱਢ ਦਾਂਗੇ, ਫਿਰ ਸੁੰਡੀ ਕੁਛ ਨਹੀਂ ਕਰਦੀ, ਠੀਕ ਆ, ਜਦੋਂ ਸੁੱਕ ਗਈ ਮੱਕੀ। ਤੇ ਹੁਣ ਮੈਂ ਕਿਹਾ ਸਪਰੇਅ ਮਾਰ ਦਈਏ ਯਾਰ, ਉਹ ਹੈ ਤਾਂ ਮੱਕੀ ਵੱਡੀ ਆ, ਔਖਾ ਤਾਂ ਹੈਗਾ ਤੁਰਨਾ ਵਿੱਚ। ਚਲੋ ਦੇਖੀ ਜਾਊ, ਸਪਰੇਅ ਤਾਂ ਹੁਣ ਕਰਨੀ ਪੈਣੀ ਆ ਬਾਈ। ਤੇ ਇਹ ਦਵਾਈਆਂ ਪਾਵਾਂਗੇ, ਇਹਨਾਂ ਦਾ ਅਸਰ ਵਧੀਆ ਗਾ, ਟਰੂਡੋ ਦਾ ਵਧੀਆ ਤੇ 505 ਦਾ ਵਧੀਆ ਯਾਰ ਅਸਰ। ਤੇ ਬਾਕੀ ਹੁਣ ਪੰਪ ਦੇਖਦੇ ਆ ਯਾਰ ਸਟਾਰਟ ਕਰਕੇ ਹੁੰਦਾ ਕਿ ਨਹੀਂ। ਪੰਪ ਆ ਬਈ ਯਾਰ ਸਟਾਰਟ ਹੀ ਨਹੀਂ ਹੁੰਦਾ, ਪਤਾ ਨਹੀਂ ਕੀ ਚੱਕਰ ਪੈ ਗਿਆ ਇਹਨੂੰ। ਮੈਨੂੰ ਲੱਗਦਾ ਓਵਰ ਨਾ ਹੋ ਗਿਆ, ਜ਼ੋਰ ਜਿਹਾ ਲਵਾਈ ਜਾਂਦਾ ਖਾਸੇ ਟਾਈਮ ਦਾ, ਮੱਥਾ ਮਰਾਈ ਜਾਂਦਾ ਯਾਰ ਖਾਸੇ ਟਾਈਮ ਦਾ, ਠੀਕ ਆ, ਸਟਾਰਟ ਨਹੀਂ ਹੁੰਦਾ। ਦੇਖਦੇ ਆ, ਨਹੀਂ ਫਿਰ ਹੋਰ ਲਿਆਉਣੇ ਪੰਪ ਹੋਰ। ਮੱਥਾ ਮਾਰ ਨਹੀਂ ਇਹਨਾਂ ਨੇ ਵੀ। ਇਹਦਾ ਇੱਕ ਯਾਰ ਬਸ ਇਹਦਾ ਡੰਗ ਟਪਾਊ ਜਾਂ ਕੋਈ ਬਾਹਲੀ ਵਧੀਆ ਤਾਂ ਹੈ ਨਹੀਂ ਇਹ ਚੀਜ਼, ਕਦੇ ਖਰਾਬ ਹੋ ਜਾਂਦਾ, ਕਦੇ ਚੱਲ ਪੈਂਦੇ, ਕਦੇ ਖਰਾਬ ਹੋ ਜਾਂਦੇ।